ਥਾਣਾ ਸੰਗਤ ਦੀ Police ਨੇ ਦੋ ਵੱਖ-ਵੱਖ ਕੇਸਾਂ ਵਿੱਚ ਤਿੰਨ ਨੌਜਵਾਨਾਂ ਪਾਸੋਂ 10 ਗ੍ਰਾਮ ਚਿੱਟਾ, 1,90,000 ਦੀ ਡਰੱਗ ਮਨੀ ਅਤੇ 5 ਕਿਲੋ ਚੂਰਾ ਪੋਸਤ ਕੀਤਾ ਬਰਾਮਦ। ਥਾਣਾ ਸੰਗਤ ਦੀ Police ਨੇ ਨਸ਼ੇ ਦੇ ਸੁਦਾਗਰਾਂ ਤੇ ਸਖਤੀ ਵਰਤਦੇ ਹੋਏ ਦੋ ਵੱਖ-ਵੱਖ ਕੇਸਾਂ ਵਿੱਚ ਤਿੰਨ ਨੌਜਵਾਨਾਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 10 ਗ੍ਰਾਮ ਚਿੱਟਾ, 1,90,000 ਦੀ ਡਰੱਗ ਮਨੀ ਅਤੇ 5 ਕਿਲੋ ਚੂਰਾ ਪੋਸਤ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਸੰਗਤ ਦੇ ਮੁਖੀ ਪਰਮ ਪਾਰਸ ਸਿੰਘ ਚਹਿਲ ਨੇ ਦੱਸਿਆ ਹੈ ਕਿ Police ਵੱਲੋਂ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਗਸ਼ਤ ਕੀਤੀ ਜਾ ਰਹੀ ਸੀ ਤਾਂ ਦੋ ਨੌਜਵਾਨਾਂ ਨੂੰ ਰੋਕ ਕੇ ਜਦ ਉਹਨਾਂ ਦੀ ਤਲਾਸ਼ੀ ਲਈ ਤਾਂ ਉਹਨਾਂ ਪਾਸੋਂ 10 ਗ੍ਰਾਮ ਚਿੱਟਾ ਅਤੇ 1,90,000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ। ਉਹਨਾਂ ਦੱਸਿਆ ਹੈ ਕਿ ਕਾਬੂ ਕੀਤੇ ਗਏ ਇਹਨਾਂ ਨੌਜਵਾਨਾਂ ਦੀ ਪਹਿਚਾਣ ਮਨਪ੍ਰੀਤ ਸਿੰਘ ਅਤੇ ਸੂਰਜ ਪ੍ਰਤਾਪ ਸਿੰਘ ਵਾਸੀ ਵੈਰੋਵਾਲ, ਜ਼ਿਲ੍ਹਾ ਤਰਨਤਾਰਨ ਦੇ ਤੌਰ ਤੇ ਹੋਈ ਹੈ। ਉਹਨਾਂ ਦੱਸਿਆ ਹੈ ਕਿ ਦੂਜੇ ਕੇਸ ਵਿੱਚ Police ਵੱਲੋਂ 5 ਕਿਲੋ ਚੂਰਾ ਪੋਸਤ ਕੁਲਵੰਤ ਸਿੰਘ ਵਾਸੀ ਪਿੰਡ ਮਲੂਕਾ ਪਾਸੋਂ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹਨਾਂ ਤਿੰਨਾਂ ਨੌਜਵਾਨਾਂ ਹੀ ਖਿਲਾਫ ਥਾਣਾ ਸੰਗਤ ਵਿਖੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਥਾਣਾ ਮੁਖੀ ਨੇ ਦੱਸਿਆ ਹੈ ਕਿ ਅੱਜ ਇਹਨਾਂ ਤਿੰਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ Police ਰਿਮਾਂਡ ਹਾਸਲ ਕੀਤਾ ਜਾਵੇਗਾ ਤਾਂ ਜੋ ਕਿ ਹੋਰ ਵੀ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾ ਸਕੇ।
ਇਹਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੀਆਂ ਹਦਾਇਤਾਂ ਅਨੁਸਾਰ ਜੋ ਨਸ਼ਿਆਂ ਖਿਲਾਫ ਮੁਹਿੰਮ ਚੱਲ ਰਹੀ ਹੈ, ਸਾਡੇ ਕੋਲ ਦੋ ਐਫਆਈਆਰ ਦਰਜ ਹੋਈਆਂ। ਇੱਕ ਮੁਕੱਦਮਾ ਨੰਬਰ 60, ਜਿਹਦੇ ਵਿੱਚ ਕੁਲਵੰਤ ਸਿੰਘ ਉਰਫ ਕੰਤਾ ਵਾਸੀ ਮਲੂਕਾ ਦਾ ਜੋ ਰਹਿਣ ਵਾਲਾ, ਜਿਹਦੇ ਕੋਲੋਂ 5 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਜਿਹੜਾ ਅਸੀਂ ਐਫਆਈਆਰ ਦਰਜ ਕੀਤੀ ਅੰਡਰ ਸੈਕਸ਼ਨ 15 6185 ਐਨਡੀਪੀਐਸ ਐਕਟ। ਤੇ ਦੂਸਰਾ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਦੋ ਬੰਦੇ ਹੋਰ ਗ੍ਰਿਫਤਾਰ ਕੀਤੇ ਆ, ਜਿਹਦੇ ਕੋਲੋਂ 10 ਗ੍ਰਾਮ ਚਿੱਟਾ ਤੇ ਤਕਰੀਬਨ 1,90,000 ਡਰੱਗ ਮਨੀ ਬਰਾਮਦ ਹੋਈ ਹੈ, ਜਿਹਦੇ ਵਿੱਚ ਇੱਕ ਸੂਰਜ ਪ੍ਰਤਾਪ ਹੈ ਜੋ ਵੈਰੋਵਾਲ ਦਾ ਰਹਿਣ ਵਾਲਾ, ਜ਼ਿਲ੍ਹਾ ਤਰਨਤਾਰਨ, ਤੇ ਦੂਸਰਾ ਇਹਦੇ ਵਿੱਚ ਮਨਪ੍ਰੀਤ ਉਰਫ ਮਣੀ, ਇਹ ਵੀ ਵੈਰੋਵਾਲ ਦਾ, ਤਰਨਤਾਰਨ ਦਾ ਰਹਿਣ ਵਾਲਾ। ਤੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਅੱਗੇ ਇਹਨਾਂ ਦਾ ਰਿਮਾਂਡ ਲਿਆ ਜਾ ਰਿਹਾ ਤੇ ਜੋ ਵੀ ਪੁੱਛਗਿੱਛ ਦੇ ਵਿੱਚ ਅੱਗੇ ਸਾਹਮਣੇ ਆਊਗਾ, ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲ ਕੇ ਇਹਨਾਂ ਦਾ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾਊਗੀ। ਜਿਹੜਾ ਤਾਂ ਭੁੱਕੀ ਚੂਰਾ ਪੋਸਤ ਵਾਲਾ ਹੈ, ਇਹ ਕਾਬੂ ਕੀਤਾ ਗਿਆ ਪਿੰਡ ਰੋਦੂ ਸਿੰਘ ਵਾਲਾ ਤੋਂ, ਤੇ ਦੂਸਰਾ ਜੋ ਡੂਮ ਵਾਲੀ ਪਿੰਡ ਦੀ ਹੱਦ ਤੋਂ, ਉੱਥੋਂ ਦੌਰਾਨੇ ਗਸ਼ਤ ਕਾਬੂ ਕੀਤਾ। ਹਾਂਜੀ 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 ਬਿਲਕੁਲ, ਇਹਦੇ 'ਚ ਅਸੀਂ ਅਲੱਗ-ਅਲੱਗ ਐਫਆਈਆਰ ਦਰਜ ਕੀਤੀਆਂ ਨੇ।